ਅੱਜ ਤੋਂ ਲਗਭਗ 3 ਮਹੀਨੇ ਪਹਿਲਾਂ ਕਰਨਲ ਪੁਸ਼ਪਿੰਦਰ ਬਾਠ, ਉਹਨਾਂ ਦੇ ਲੜਕੇ ਅਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਮੁਲਾਕਾਤ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਕਿਉਂਕਿ ਕਰਨਲ ਪੁਸ਼ਪਿੰਦਰ ਅਤੇ ਉਸ ਦੇ ਲੜਕੇ ਦੀ ਕੁੱਟਮਾਰ ਕੀਤੀ ਗਈ ਸੀ 13-14 ਮਾਰਚ ਦੀ ਰਾਤ ਨੂੰ ਪਟਿਆਲੇ ਵਿਖੇ, ਜਿਹਦੇ ਵਿੱਚ 11 ਪੁਲਿਸ ਮੁਲਾਜ਼ਮ ਸੀ, ਜਿਹਦੇ ਵਿੱਚੋਂ ਚਾਰ ਜਿਹੜੇ ਸੀ ਇੰਸਪੈਕਟਰ ਸੀ, ਕੋਈ ਸਬ ਇੰਸਪੈਕਟਰ ਸੀ। ਲੇਕਿਨ ਮਾਮਲਾ ਇੰਨਾ ਕੁ ਗੁੰਝਲਦਾਰ ਹੋ ਗਿਆ ਕਿ FIR ਨਹੀਂ ਕੱਟੀ ਗਈ। ਬਾਅਦ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ, ਖੁਦ ਬਾਠ, ਲੜਕੇ ਅਤੇ ਹੋਰ ਹਜ਼ਾਰਾਂ ਸਮਾਜ ਸੇਵੀਆਂ ਵੱਲੋਂ ਵਿਰੋਧ ਕੀਤਾ ਗਿਆ, ਭਈ ਇਹ ਪੁਲਿਸ ਦੀ ਗੁੰਡਾਗਰਦੀ ਹੈ, ਨਜਾਇਜ਼ ਕੀਤਾ ਹੈ, ਜੇਕਰ ਇਹ ਉਹਨਾਂ ਉੱਤੇ ਹਮਲਾ ਕਰੇਗੀ, ਉਹਨਾਂ ਲੋਕਾਂ ਦੀ ਕੁੱਟਮਾਰ ਕਰੇਗੀ, ਕਿਉਂਕਿ ਕਰਨਲ ਪੁਸ਼ਪਿੰਦਰ ਬਾਠ ਦੀ ਬਾਂਹ ਟੁੱਟੀ, ਅੱਠ ਸੱਟਾਂ ਲੱਗੀਆਂ ਪੁਸ਼ਪਿੰਦਰ ਬਾਠ ਨੂੰ। ਜਿਹੜੇ ਕਰਨਲ ਨੇ, ਉਹਨਾਂ ਦੇ ਲੜਕੇ ਦੇ ਜਿਹੜੇ ਨੱਕ ਦੀ ਹੱਡੀ ਹੈ, ਉਹ ਕਰੈਕ ਹੋਈ, 307 ਦਾ ਪਰਚਾ ਵੀ ਕੱਟਿਆ ਗਿਆ। ਲੇਕਿਨ ਜਿਹੜੀ ਚੰਡੀਗੜ੍ਹ ਪੁਲਿਸ ਦੀ ਟੀਮ ਜਿਹੜੀ ਜਾਂਚ ਕਰ ਰਹੀ ਸੀ, ਉਸ ਨੇ 307 ਧਾਰਾ ਖਤਮ ਕਿਉਂ ਕੀਤੀ? ਤੇ ਜਿਹੜੇ ਮੇਨ ਚਾਰ ਮੁੱਖ SHO ਨੇ ਰੌਣੀ ਸਿੰਘ ਤੋਂ ਇਲਾਵਾ, ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ 24 ਘੰਟਿਆਂ ਦੇ ਵਿੱਚ ਇਹ ਮਾਮਲਾ ਸੁਲਝਾ ਦਿੱਤਾ ਜਾਵੇਗਾ। ਸਿੱਟ ਤੋਂ ਬਾਅਦ ਕੀ ਹੋਇਆ ਕਿ ਚੰਡੀਗੜ੍ਹ ਦੀ ਪੁਲਿਸ ਨੇ ਕਿਹਾ ਕਿ ਸਪੈਸ਼ਲ ਅਸੀਂ ਇਸ ਦੀ ਇਨਵੈਸਟੀਗੇਸ਼ਨ ਕਰਾਂਗੇ। ਸਾਰੇ ਤੱਥ, ਸਾਰੇ ਸਬੂਤ ਇਕੱਠੇ ਕੀਤੇ ਗਏ। ਨਾ ਤਾਂ ਉਹ 11 ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਚੰਡੀਗੜ੍ਹ ਦੀ ਪੁਲਿਸ ਵੱਲੋਂ ਅਤੇ ਨਾ ਉਹਨਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਪੇਸ਼ੀ ਹੋਈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਸੂਤੇ ਫਸ ਗਏ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਹੋਣ ਦੇ ਨਾਲ ਨਾਲ ਉਹਨਾਂ ਦੇ ਕੋਲ ਗ੍ਰਹਿ ਮੰਤਰਾਲਾ ਹੈ। ਭਾਈ, ਗ੍ਰਹਿ ਮੰਤਰਾਲੇ ਦਾ ਕੀ ਫਾਇਦਾ ਜੇਕਰ ਤੁਸੀਂ ਜਿਹੜੇ ਕਲਾਇੰਟ ਨੇ ਕਰਨਲ ਪੁਸ਼ਪਿੰਦਰ ਬਾਠ, ਉਹਨਾਂ ਦਾ ਲੜਕਾ, ਤੁਸੀਂ ਉਹਨਾਂ ਨੂੰ ਇਨਸਾਫ ਹੀ ਨਹੀਂ ਦਵਾ ਸਕੇ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਰੱਜ ਕੇ ਫਟਕਾਰ ਪਾਈ ਪੰਜਾਬ ਪੁਲਿਸ ਨੂੰ, ਚੰਡੀਗੜ੍ਹ ਪੁਲਿਸ ਨੂੰ, ਜਿਨ੍ਹਾਂ ਵੱਲੋਂ ਇਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸਪੈਸ਼ਲ ਮੰਗ ਕੀਤੀ ਗਈ ਸੀ ਕਰਨਲ ਬਾਠ ਹੁਣਾਂ ਵੱਲੋਂ ਕਿ CBI ਨੂੰ ਜਾਂਚ ਜਿਹੜੀ ਹੈ ਇਹ ਦਿੱਤੀ ਜਾਵੇ। CBI ਜਾਂਚ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰੇਗੀ ਜਾਂਚ ਕਰਕੇ, ਕਿਉਂਕਿ ਕਰਨਲ ਪੁਸ਼ਪਿੰਦਰ ਬਾਠ ਜਾਣਦੇ ਸੀ ਕਿ ਪੰਜਾਬ ਪੁਲਿਸ ਦੇ ਲੋਕ ਅਤੇ ਜਿਹੜੀ ਸਿੱਟ ਬਿਠਾਈ ਹੋਈ ਹੈ ਉਹ ਕਿਹਦੇ ਇਹਨਾਂ 11 ਮੁਲਾਜ਼ਮ ਜਿਹੜੇ ਹੁਣ ਮੁਲਜ਼ਮ ਨੇ, ਉਹ ਉਹਨਾਂ ਨਾਲ ਜਿਹੜੀ ਹੈ ਮਿਲੀ ਭੁਗਤ ਹੈ। ਇਸ ਕਰਕੇ 307 ਧਾਰਾ ਜਿਹੜੀ ਹਟਾ ਦਿੱਤੀ ਗਈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਰੱਜ ਕੇ ਚੰਡੀਗੜ੍ਹ ਪੁਲਿਸ ਨੂੰ, ਜਿਹੜੀ ਸਿੱਟ ਜਾਂਚ ਕਰ ਰਹੀ ਹੈ, ਰੱਜ ਕੇ ਫਟਕਾਰ ਪਾਈ ਅਤੇ ਹਵਾਲੇ ਮੰਗੇ ਗਏ ਕਿ 307 ਦੀ ਧਾਰਾ ਕਿਉਂ ਉਠਾਈ ਗਈ, ਕਿਉਂਕਿ ਇਸ ਵਿੱਚ ਇੰਸਪੈਕਟਰ ਸੌਰੀ, ਐਸਐਸਪੀ ਨਾਨਕ ਸਿੰਘ ਦਾ ਵੀ ਬੜਾ ਰੋਲ ਹੈ। ਹਾਲਾਂਕਿ ਨਾਨਕ ਸਿੰਘ FIR ਕੱਟ ਕੇ ਖੁਸ਼ ਨਹੀਂ ਸੀ। ਜਦੋਂ ਪ੍ਰੋਟੈਸਟ ਕੀਤਾ ਗਿਆ, ਜਦੋਂ ਰੋਸ ਮੁਜ਼ਾਹਰੇ ਕੀਤੇ ਗਏ, ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਹੋਇਆ, ਜਦੋਂ ਸਮੁੱਚੇ ਪੁਲਿਸ ਪ੍ਰਸ਼ਾਸਨ ਦਾ ਵਿਰੋਧ ਹੋਇਆ 13-14 ਮਾਰਚ ਦੀ ਰਾਤ ਤੋਂ ਬਾਅਦ, ਤਾਂ ਜਾ ਕੇ 17 ਦਿਨਾਂ ਬਾਅਦ ਇਹ FIR ਕੱਟੀ ਗਈ। ਮੁਲਾਜ਼ਮ ਫਰਾਰ ਨੇ, ਜ਼ਮਾਨਤਾਂ ਉਹਨਾਂ ਨੂੰ ਮਿਲ ਰਹੀਆਂ ਤੇ ਜਿਹੜੀ ਇਨਵੈਸਟੀਗੇਸ਼ਨ ਪੰਜਾਬ ਦੇ ਮੁੱਖ ਮੰਤਰੀ ਬਿਠਾਈ ਗਈ ਸੀ, ਉਹ ਵੀ ਫੁੱਸ ਹੋ ਗਈ। ਉਹਨਾਂ ਨੇ ਕੋਈ ਅਜਿਹਾ ਜਿਹੜਾ ਨਿਆਂ ਨਹੀਂ ਦਿੱਤਾ ਜਿਸ ਦੇ ਨਾਲ ਕਰਨਲ ਬਾਠ, ਉਹਨਾਂ ਦੀ ਧਰਮ ਪਤਨੀ, ਉਹਨਾਂ ਦਾ ਲੜਕਾ ਸੈਟੀਸਫਾਈ ਹੋਵੇ। ਇਸ ਕਰਕੇ ਜਾਂਚ ਜਿਹੜੀ ਹੈ CBI ਨੂੰ ਸੌਂਪ ਦਿੱਤੀ ਗਈ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਸੂਤੇ ਫਸ ਗਏ ਨੇ, ਕਿਉਂਕਿ ਭਗਵੰਤ ਮਾਨ ਨੂੰ ਵੀ ਮਿਲਿਆ ਗਿਆ, ਮੁਲਾਕਾਤ ਕੀਤੀ ਪੰਜਾਬ ਦੇ ਰਾਜਪਾਲ ਦੇ ਨਾਲ, ਗੁਲਾਬ ਚੰਦ ਕਟਾਰੀਆ ਦੇ ਨਾਲ। ਉਸ ਬਾਅਦ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਮਿਲੇ, ਰਾਜਨਾਥ ਨੂੰ ਵੀ ਮਿਲੇ। ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਇਸ ਮਾਮਲੇ ਦੀ ਪੂਰੀ ਤਰ੍ਹਾਂ ਤਹਿਕੀਕਾਤ ਨਹੀਂ ਹੁੰਦੀ, ਜਿੰਨੀ ਦੇਰ ਤੱਕ ਉਹ 11 ਪੁਲਿਸ ਮੁਲਾਜ਼ਮ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਅੰਦਰ ਨਹੀਂ ਚਲੇ ਜਾਂਦੇ, ਓਨੀ ਦੇਰ ਤੱਕ ਅਸੀਂ ਇਹਨਾਂ ਦਾ ਪਿੱਛਾ ਨਹੀਂ ਛੱਡਾਂਗੇ। ਪੰਜਾਬ ਅਤੇ ਹਰਿਆਣਾ ਨੇ ਇਹ ਜਿਹੜਾ ਮੁੱਦਾ ਹੈ, ਉਹ CBI ਨੂੰ ਸੌਂਪ ਦਿੱਤਾ ਹੈ। CBI ਇਸ ਉੱਤੇ ਵੱਡੇ ਪੱਧਰ ਤੇ ਜਾਂਚ ਕਰੇਗੀ, ਦੋਸ਼ੀਆਂ ਨੂੰ ਇਸ ਦੀ ਬਣਦੀ ਸਜ਼ਾ ਮਿਲੇਗੀ, ਇਹ ਵਿਸ਼ਵਾਸ ਦਵਾਇਆ ਗਿਆ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਨਸਾਫ ਨਹੀਂ ਦਵਾ ਸਕੇ ਕਰਨਲ ਪੁਸ਼ਪਿੰਦਰ ਬਾਠ, ਉਹਨਾਂ ਦੇ ਲੜਕੇ ਅਤੇ ਉਹਨਾਂ ਦੀ ਧਰਮ ਪਤਨੀ ਨੂੰ।